ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਕ੍ਰਿਸ਼ਨ ਭਗਵਾਨ ਦੇ ਸਮੇਂ ਵਿੱਚ ਇੱਕ ਸੇਠ ਕ੍ਰਿਸ਼ਨ ਭਗਵਾਨ ਦੇ ਕੋਲ ਆਇਆ। ਉਸ ਸੇਠ ਨੇ ਕ੍ਰਿਸ਼ਨ ਭਗਵਾਨ ਨੂੰ ਬੇਨਤੀ ਕੀਤੀ, ਜੀ ਮੇਰੇ ਕੋਲ ਧਨ ਦੌਲਤ, ਪਦਾਰਥ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਸਾਰਾ ਕੁਝ ਮੇਰੇ ਕੋਲ ਵਾਧੂ ਪਿਆ ਹੈ, ਪਰ ਇੱਕ ਚੀਜ਼ ਦੀ ਮੇਰੇ ਕੋਲ ਬਹੁਤ ਕਮੀ ਹੈ। ਇੰਨਾ ਕੁਝ ਹੁੰਦੇ ਹੋਏ ਵੀ ਮੇਰੇ ਮਨ ਨੂੰ ਬਿਲਕੁਲ ਵੀ ਸ਼ਾਂਤੀ ਨਹੀਂ ਹੈ। ਮੇਰੇ ਤੇ ਕਿਰਪਾ ਕਰੋ। ਕ੍ਰਿਸ਼ਨ ਭਗਵਾਨ ਕਹਿਣ ਲੱਗੇ, ਸੇਠ, ਤੇਰੇ ਮਨ ਨੂੰ ਸ਼ਾਂਤੀ ਇਸ ਕਰਕੇ ਨਹੀਂ ਹੈ ਕਿਉਂਕਿ ਤੇਰਾ ਮਨ ਮਾਤ ਲੋਕ ਦੇ ਜੀਵਾਂ ਵਿੱਚ ਖਿੰਡਿਆ ਹੋਇਆ ਹੈ। ਜਿਹੜੀ ਚੀਜ਼ ਖਿੰਡੀ ਹੁੰਦੀ ਹੈ, ਉਸ ਚੀਜ਼ ਵਿੱਚ ਪਾਵਰ ਬਹੁਤ ਘੱਟ ਹੁੰਦੀ ਹੈ। ਭਗਵਾਨ ਕਹਿਣ ਲੱਗੇ, ਤੂੰ ਇੱਕ ਮਨ ਹੋ ਕੇ ਸੁਰਤੀ ਜੋੜ ਕੇ ਰਾਮ ਰਾਮ ਜਪਿਆ ਕਰ, ਤੂੰ ਕੰਮਕਾਰ ਵੀ ਕਰਿਆ ਕਰ, ਹਰ ਵੇਲੇ ਰਾਮ ਦਾ ਨਾਮ ਜਪੀ ਚੱਲ। ਸੇਠ ਨੇ ਸੱਤ ਬਚਨ ਕਿਹਾ। ਸੇਠ ਨੇ ਕ੍ਰਿਸ਼ਨ ਭਗਵਾਨ ਨੂੰ ਪੁੱਛਿਆ, ਜੀ ਮੈਂ ਫੇਰ ਤੁਹਾਡੇ ਦਰਸ਼ਨ ਕਰਨ ਲਈ ਕਦੋਂ ਆਵਾਂ? ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਸੇਠ, ਸਾਡੇ ਦੋ ਬਚਨ ਹਨ। ਜੇ ਤੂੰ ਰਾਮ ਦਾ ਨਾਮ ਜਪਣ ਲੱਗ ਪਿਆ ਤੇ ਰਾਮ ਦਾ ਨਾਮ ਜਪਦੇ ਜਪਦੇ ਤੈਨੂੰ ਰਾਮ ਦੇ ਨਾਮ ਦਾ ਰੰਗ ਚੜ੍ਹ ਗਿਆ, ਤਾਂ ਫੇਰ ਤੈਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈ। ਫੇਰ ਮੈਂ ਤੇਰੇ ਕੋਲ ਆਪ ਆਵਾਂਗਾ। ਪਰ ਜੇ ਤੈਨੂੰ ਰਾਮ ਦਾ ਨਾਮ ਜਪਦੇ ਜਪਦੇ ਰਾਮ ਨਾਮ ਦਾ ਜ਼ਿਆਦਾ ਰੰਗ ਚੜ੍ਹ ਗਿਆ, ਫੇਰ ਤੇਰੇ ਕੋਲੋਂ ਮੇਰੇ ਕੋਲ ਆਏ ਬਿਨਾਂ ਰਹਿ ਵੀ ਨਹੀਂ ਹੋਣਾ। ਉਸ ਸਮੇਂ ਤੂੰ ਮੇਰੇ ਵੱਲ ਨੂੰ ਆਵੇਂਗਾ ਤੇ ਮੈਂ ਤੇਰੇ ਵੱਲ ਨੂੰ ਆਵਾਂਗਾ। ਸੇਠ ਨੇ ਸੱਤ ਬਚਨ ਕਿਹਾ। ਭਗਵਾਨ ਸੇਠ ਨੂੰ ਕਹਿਣ ਲੱਗੇ, ਤੂੰ ਮੇਰੇ ਕੋਲ 3 ਸਾਲ ਨਹੀਂ ਆਉਣਾ, ਤੂੰ 3 ਸਾਲ ਰਾਮ ਦਾ ਨਾਮ ਜਪ। ਸੇਠ ਨੇ ਸੱਤ ਬਚਨ ਕਿਹਾ ਤੇ ਆਪਣੇ ਘਰ ਵਾਪਸ ਆ ਗਿਆ। ਸੇਠ ਘਰ ਆ ਕੇ ਰਾਮ ਦਾ ਨਾਮ ਇੱਕ ਇੱਕ ਸਵਾਸ ਜਪਣ ਲੱਗ ਪਿਆ। ਨਾਲੇ ਸੇਠ ਆਪਣੀ ਦੁਕਾਨ ਤੇ ਬੈਠਦਾ ਹੈ, ਕੰਮਕਾਰ ਕਰਦਾ ਹੈ, ਨਾਲ ਨਾਲ ਰਾਮ ਰਾਮ ਵੀ ਜਪਦਾ ਹੈ। ਹੌਲੀ ਹੌਲੀ ਰਾਮ ਦਾ ਨਾਮ ਜਪਦੇ ਜਪਦੇ ਸੇਠ ਦੀ ਅਵਸਥਾ ਬਹੁਤ ਉੱਚੀ ਹੋ ਗਈ। ਕੁਝ ਸਮੇਂ ਬਾਅਦ ਸੇਠ ਦਾ ਫੁਰਨਾ ਬਣਿਆ ਕਿ ਭਗਵਾਨ ਦਾ ਪਤਾ ਨਹੀਂ ਮੇਰੇ ਕੋਲ ਕਦੋਂ ਆਉਣਗੇ, ਕਿਉਂ ਨਾ ਮੈਂ ਹੀ ਭਗਵਾਨ ਦੇ ਕੋਲ ਜਾ ਕੇ ਦਰਸ਼ਨ ਕਰ ਆਵਾਂ।
ਇਹ ਸੋਚ ਕੇ ਸੇਠ ਕ੍ਰਿਸ਼ਨ ਭਗਵਾਨ ਦੀ ਦਵਾਰਕਾ ਨਗਰੀ ਵੱਲ ਨੂੰ ਤੁਰ ਪਿਆ। ਰਾਸਤੇ ਵਿੱਚ ਇੱਕ ਦਰਿਆ ਆਉਂਦਾ ਸੀ। ਸੇਠ ਦਰਿਆ ਪਾਰ ਕਰਨ ਲਈ ਇੱਕ ਬੇੜੇ ਵਿੱਚ ਬੈਠ ਗਿਆ। ਨਾਲ ਹੀ RAM ਨਾਮ ਦਾ ਭਜਨ ਕਰਨ ਲੱਗ ਪਿਆ। ਭਗਵਾਨ ਨੇ ਐਸਾ ਖੇਲ ਕੀਤਾ ਕਿ ਉਸ ਬੇੜੇ ਵਿੱਚ ਪੰਜ ਸਾਧੂ ਸੇਠ ਦੇ ਨਾਲ ਬੈਠ ਗਏ। ਉਹ ਜਿਹੜੇ ਸਾਧੂ ਸਨ, ਉਹ ਸਾਧੂ ਪਖੰਡੀ ਸਨ। ਉਹਨਾਂ ਨੇ ਸਿਰਫ ਬਾਣਾ ਸਾਧੂਆਂ ਵਾਲਾ ਪਾਇਆ ਹੋਇਆ ਸੀ, ਪਰ ਉਹ ਅਸਲੀ ਸਾਧੂ ਨਹੀਂ ਸਨ। ਉਹ ਸਾਧੂ ਬੇੜੇ ਵਿੱਚ ਬੈਠ ਕੇ ਚਿਲਮ ਪੀਣ ਲੱਗ ਪਏ, ਨਾਲੇ ਤਾਸ਼ ਖੇਡਣ ਲੱਗ ਪਏ। ਉਹ ਸੇਠ ਇੱਕ ਪਾਸੇ ਬੈਠਾ ਰਾਮ ਰਾਮ ਦਾ ਭਜਨ ਕਰੀ ਜਾ ਰਿਹਾ ਸੀ। ਉਹਨਾਂ ਪਖੰਡੀਆਂ ਸਾਧੂਆਂ ਨੇ ਉਸ ਸੇਠ ਨੂੰ ਕਿਹਾ ਕਿ ਸਾਡੇ ਕੋਲ ਆ ਕੇ ਬੈਠ ਜਾ, ਨਾਲੇ ਸਾਡੇ ਨਾਲ ਤਾਸ਼ ਖੇਡ। ਸੇਠ ਨੇ ਕਿਹਾ ਕਿ ਮੈਂ ਤਾਸ਼ ਨਹੀਂ ਖੇਡਣੀ। ਫੇਰ ਉਹ ਪਖੰਡੀ ਸਾਧੂ ਕਹਿਣ ਲੱਗੇ, ਜੇ ਤਾਸ਼ ਨਹੀਂ ਖੇਡਣੀ ਤਾਂ ਫਿਰ ਸਾਡੇ ਤੋਂ ਆਹ ਸ਼ੀਤ ਪ੍ਰਸ਼ਾਦ ਲੈ ਲਾ, ਆਹ ਚਿਲਮ ਦਾ ਸੂਟਾ ਲਾ ਲੈ। ਸੇਠ ਇਹ ਸੁਣ ਕੇ ਚੁੱਪ ਕਰ ਗਿਆ। ਉਸਨੇ ਸਾਧੂਆਂ ਨੂੰ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਸਾਧੂਆਂ ਵਿੱਚੋਂ ਇੱਕ ਸਾਧੂ ਨੇ ਕਿਹਾ ਕਿ ਤੂੰ ਕੁਝ ਬੋਲਦਾ ਕਿਉਂ ਨਹੀਂ? ਤੈਨੂੰ ਅਸੀਂ ਕੁਝ ਕਹਿ ਰਹੇ ਹਾਂ। ਸੇਠ ਨੇ ਪਰ ਕੋਈ ਜਵਾਬ ਨਹੀਂ ਦਿੱਤਾ। ਇੱਕ ਸਾਧੂ ਨੇ ਕਿਹਾ ਕਿ ਇਸ ਤੋਂ ਮੈਂ ਬੁਲਵਾਉਂਦਾ ਹਾਂ। ਉਸ ਸਾਧੂ ਨੇ ਆਪਣੇ ਪੈਰ ਵਿੱਚੋਂ ਆਪਣੀ ਲੱਕੜ ਦੀ ਖੜਾਮ ਉਤਾਰ ਕੇ ਉਸ ਸੇਠ ਦੇ ਸਿਰ ਵਿੱਚ ਮਾਰੀ, ਪਰ ਸੇਠ ਫੇਰ ਵੀ ਕੁਝ ਨਹੀਂ ਬੋਲਿਆ। ਫਿਰ ਇੱਕ ਇੱਕ ਕਰਕੇ ਪੰਜੇ ਸਾਧੂਆਂ ਨੇ ਆਪਣੀ ਆਪਣੀ ਲੱਕੜ ਦੀ ਖੜਾਮ ਉਤਾਰ ਕੇ ਸੇਠ ਦੇ ਸਿਰ ਵਿੱਚ ਮਾਰੀ, ਪਰ ਸੇਠ ਫੇਰ ਵੀ ਕੁਝ ਨਹੀਂ ਬੋਲਿਆ। ਸੇਠ ਨੇ ਸੋਚਿਆ ਕਿ ਇਹਨਾਂ ਦਾ ਨਸ਼ਾ ਕੀਤਾ ਹੋਇਆ ਹੈ, ਜਿਸ ਕਰਕੇ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ, ਪਰ ਮੇਰੀ ਬੁੱਧੀ ਰਾਮ ਦਾ ਨਾਮ ਜਪਣ ਕਰਕੇ ਪ੍ਰਕਾਸ਼ ਹੈ। ਇਹ ਪੰਜ ਜਾਣੇ ਹਨ, ਮੈਂ ਇਕੱਲਾ ਹਾਂ। ਐਵੇਂ ਲੜ ਲੜਾਈ ਵਿੱਚ ਕੀ ਰੱਖਿਆ ਹੈ? ਦਰਿਆ ਦਾ ਵਿਚਾਲਾ ਹੈ। ਇਸ ਗੱਲ ਤੇ ਕਲਗੀਧਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਜੇ ਇਕੱਲੇ ਬੰਦੇ ਦੇ ਉੱਪਰ 100 ਬੰਦਾ ਚੜ੍ਹਾਈ ਕਰਕੇ ਆ ਜਾਵੇ ਤੇ 100 ਬੰਦੇ ਦੇ ਵਿੱਚੋਂ ਇਕੱਲਾ ਬੰਦਾ ਉਹਨਾਂ 100 ਬੰਦਿਆਂ ਨੂੰ ਧੋਖਾ ਦੇ ਕੇ ਚੁਸਤੀ ਚਲਾਕੀ ਨਾਲ ਬਚ ਕੇ ਨਿਕਲ ਜਾਵੇ, ਤਾਂ ਮੈਂ ਉਸ ਬੰਦੇ ਨੂੰ ਬਹਾਦਰ ਮੰਨਦਾ ਹਾਂ, ਕਿਉਂਕਿ 100 ਬੰਦੇ ਤੇ ਇਕੱਲੇ ਬੰਦੇ ਦਾ ਕੋਈ ਮੁਕਾਬਲਾ ਨਹੀਂ ਹੈ। 100 ਬੰਦੇ ਨੂੰ ਭੋਰਾ ਸ਼ਰਮ ਚਾਹੀਦੀ ਹੈ, ਜਿਹੜੇ ਉਹ ਇਕੱਲੇ ਬੰਦੇ ਤੇ ਚੜ੍ਹਾਈ ਕਰਕੇ ਆ ਗਏ।
ਇਸੇ ਤਰ੍ਹਾਂ ਚਮਕੌਰ ਦੀ ਗੜ੍ਹੀ ਵਿੱਚ 40 ਸਿੱਖਾਂ ਤੇ 10 ਲੱਖ ਨੇ ਚੜ੍ਹਾਈ ਕੀਤੀ ਸੀ, ਪਰ ਫੇਰ ਵੀ ਉਹ ਕਲਗੀਧਰ ਪਾਤਸ਼ਾਹ ਜੀ ਨੂੰ ਫੜ ਨਹੀਂ ਸਕੇ ਸਨ, ਕਿਉਂਕਿ ਰੱਬ ਨੂੰ 10 ਲੱਖ ਕੀ, ਭਾਵੇਂ ਸਾਰੀ ਦੁਨੀਆ ਇਕੱਠੀ ਹੋ ਕੇ ਫੜਨਾ ਚਾਹੇ ਤਾਂ ਵੀ ਰੱਬ ਫੜਿਆ ਨਹੀਂ ਜਾ ਸਕਦਾ। ਰੱਬ ਇੱਕੋ ਤਰੀਕੇ ਨਾਲ ਫੜਿਆ ਜਾ ਸਕਦਾ ਹੈ। ਉਹ ਤਰੀਕਾ ਹੈ, ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਇਸ ਤਰ੍ਹਾਂ ਰੱਬ ਫੜਿਆ ਜਾਂਦਾ ਹੈ। ਉਸ ਸੇਠ ਦੇ ਪੰਜਾਂ ਸਾਧੂਆਂ ਨੇ ਲੱਕੜ ਦੀਆਂ ਖੜਾਵਾਂ ਸਿਰ ਵਿੱਚ ਮਾਰੀਆਂ, ਪਰ ਸੇਠ ਰਾਮ ਦਾ ਨਾਮ ਜਪਦਾ ਹੋਇਆ ਸਮਾਧੀ ਦੇ ਵਿੱਚ ਚੁੱਪ ਕਰਕੇ ਬੈਠਾ ਰਿਹਾ। ਉਸ ਸਮੇਂ ਸੇਠ ਦੇ ਕੰਨਾਂ ਵਿੱਚ ਕ੍ਰਿਸ਼ਨ ਭਗਵਾਨ ਦੀ ਆਵਾਜ਼ ਪਈ। ਕ੍ਰਿਸ਼ਨ ਭਗਵਾਨ ਨੇ ਕਿਹਾ, ਸੇਠ, ਤੂੰ ਮੇਰਾ ਅਨੰਨ ਪਿਆਰਾ ਭਗਤ ਹੈ। ਇਹਨਾਂ ਪਖੰਡੀ ਸਾਧੂਆਂ ਨੇ ਤੇਰੀ ਬਹੁਤ ਬੇਅਦਬੀ ਕੀਤੀ ਹੈ। ਤੇਰੇ ਸਿਰ ਵਿੱਚ ਇਹਨਾਂ ਨੇ ਆਪਣੀਆਂ ਖੜਾਵਾਂ ਮਾਰੀਆਂ ਹਨ। ਤੂੰ ਬੇੜੇ ਵਿੱਚੋਂ ਇਹਨਾਂ ਤੋਂ ਪਹਿਲਾਂ ਉਤਰ ਜਾ। ਮੈਂ ਇਹਨਾਂ ਪਖੰਡੀ ਸਾਧੂਆਂ ਨੂੰ ਬੇੜੇ ਸਮੇਤ ਦਰਿਆ ਦੇ ਵਿੱਚ ਡਬੋ ਦੇਣਾ ਹੈ। ਜਿਹੜਾ ਕੋਈ ਮੇਰੇ ਭਗਤਾਂ ਦੀ ਬੇਅਦਬੀ ਕਰਦਾ ਹੈ, ਮੈਂ ਇਹ ਜਰ ਨਹੀਂ ਸਕਦਾ। ਤੂੰ ਛੇਤੀ ਨਾਲ ਬੇੜੇ ਵਿੱਚੋਂ ਉਤਰ ਜਾ। ਇਹਨਾਂ ਨੂੰ ਮੈਂ ਬੇੜੇ ਸਮੇਤ ਦਰਿਆ ਦੇ ਵਿੱਚ ਡਬੋ ਦੇਣਾ ਹੈ। ਹੁਣ ਸੁਣਿਓ ਜੀ, ਨਾਮ ਜਪਣ ਵਾਲੇ ਨੇ ਕ੍ਰਿਸ਼ਨ ਭਗਵਾਨ ਨੂੰ ਕੀ ਉੱਤਰ ਦਿੱਤਾ। ਜਿਸ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਜਿਸ ਦੇ ਹਿਰਦੇ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਹੈ, ਉਹ ਬਹੁਤ ਸਹਿਜ ਵਿੱਚ ਰਹਿੰਦਾ ਹੈ। ਜਿਹੜਾ ਨਾਮ ਨਹੀਂ ਜਪਦਾ, ਉਹ ਹਮੇਸ਼ਾ ਹੀ ਬਹੁਤ ਤੇਜ਼ੀ ਵਿੱਚ ਰਹਿੰਦਾ ਹੈ। ਉਸਦੇ ਮਨ ਦੇ ਅੰਦਰ ਸਦਾ ਹੀ ਕਲਪਨਾ ਚੱਲਦੀ ਰਹਿੰਦੀ ਹੈ। ਜਦੋਂ ਦਰਿਆ ਦਾ ਕਿਨਾਰਾ ਆਇਆ ਤਾਂ ਪਖੰਡੀ ਸਾਧੂ ਫਟਾਫਟ ਬੇੜੇ ਵਿੱਚੋਂ ਛਾਲਾਂ ਮਾਰ ਕੇ ਬਾਹਰ ਉਤਰ ਗਏ। ਉਧਰੋਂ ਕ੍ਰਿਸ਼ਨ ਭਗਵਾਨ ਜੀ ਆਪਣੇ ਰਥ ਵਿੱਚ ਦਰਿਆ ਦੇ ਕਿਨਾਰੇ ਤੇ ਆ ਗਏ। ਸੇਠ ਨੇ ਬੇੜੇ ਵਿੱਚੋਂ ਉਤਰ ਕੇ ਕ੍ਰਿਸ਼ਨ ਜੀ ਨੂੰ ਮੱਥਾ ਟੇਕਿਆ। ਕ੍ਰਿਸ਼ਨ ਭਗਵਾਨ ਨੇ ਸੇਠ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਪੁੱਛਿਆ, ਭਗਤਾ, ਇਹਨਾਂ ਨੇ ਤੇਰੀ ਬਹੁਤ ਬੇਅਦਬੀ ਕੀਤੀ ਹੈ, ਦੱਸ ਇਹਨਾਂ ਪਖੰਡੀਆਂ ਨੂੰ ਕੀ ਸਜ਼ਾ ਦਵਾਂ? ਸੇਠ ਦਾ ਮਨ ਰਾਮ ਦਾ ਨਾਮ ਜਪਣ ਨਾਲ ਸ਼ਾਂਤ ਤੇ ਸਹਿਜ ਵਿੱਚ ਆ ਗਿਆ ਸੀ। ਸੇਠ ਨੇ ਕਿਹਾ ਕਿ ਭਗਵਾਨ, ਜੇ ਇਹਨਾਂ ਨੂੰ ਸਜ਼ਾ ਦੇਣੀ ਹੈ ਤਾਂ ਇਹਨਾਂ ਤੇ ਵੀ ਉਹੀ ਕਿਰਪਾ ਕਰ ਦੇ ਜਿਹੜੀ ਮੇਰੇ ਤੇ ਕੀਤੀ ਹੈ। ਇਹਨਾਂ ਨੂੰ ਵੀ ਆਪਣੇ ਚਰਨਾਂ ਦੀ ਪਹੁਲ ਦੇ ਕੇ ਰਾਮ ਨਾਮ ਦਾ ਭਜਨ ਬਖਸ਼ ਦੇ।
ਇਹਨਾਂ ਨੂੰ ਚਿਲਮਾਂ ਪੀਣ ਤੋਂ, ਤਾਸ਼ ਖੇਡਣ ਤੋਂ ਹਟਾ ਦੇ। ਇਹਨਾਂ ਨੂੰ ਵੀ ਮੇਰੇ ਵਾਂਗ ਆਪਣਾ ਭਗਤ ਬਣਾ ਲੈ। ਜਦੋਂ ਸੇਠ ਦੀ ਇਹ ਗੱਲ ਕ੍ਰਿਸ਼ਨ ਭਗਵਾਨ ਨੇ ਸੁਣੀ ਤਾਂ ਭਗਵਾਨ ਨੇ ਕਿਹਾ, ਤੂੰ ਧੰਨ ਹੈ ਮੇਰੇ ਭਗਤਾ, ਤੈਨੂੰ ਸੱਚਮੁੱਚ ਰਾਮ ਦੇ ਨਾਮ ਦਾ ਰੰਗ ਚੜ੍ਹ ਗਿਆ ਹੈ। ਇਹ ਤੇਰਾ ਇਮਤਿਹਾਨ ਸੀ। ਉਸੇ ਵੇਲੇ ਉਹ ਸਾਧੂ ਉੱਥੋਂ ਅਲੋਪ ਹੋ ਗਏ। ਕ੍ਰਿਸ਼ਨ ਭਗਵਾਨ ਨੇ ਉਸ ਸੇਠ ਨੂੰ ਆਪਣੇ ਰੱਥ ਵਿੱਚ ਬਿਠਾਇਆ ਤੇ ਦਵਾਰਕਾ ਲੈ ਗਏ। ਫਿਰ ਕ੍ਰਿਸ਼ਨ ਭਗਵਾਨ ਨੇ ਉਸ ਸੇਠ ਨੂੰ ਆਪਣੇ ਕੋਲ ਹੀ ਰੱਖਿਆ। ਜਦੋਂ ਸੇਠ ਦਾ ਅੰਤ ਸਮਾਂ ਆਇਆ ਤਾਂ ਭਗਵਾਨ ਉਸ ਸੇਠ ਨੂੰ ਆਪ ਦਰਗਾਹ ਦੇ ਵਿੱਚ ਛੱਡ ਕੇ ਆਏ। ਬਹੁਤ ਲੋਕ ਇਹ ਗੱਲ ਕਹਿੰਦੇ ਹਨ ਕਿ ਪਾਠ ਕਰਨ ਲੱਗੇ ਬੰਦੇ ਦਾ ਪਹਿਲਾਂ ਮਨ ਸਾਫ਼ ਹੋਣਾ ਚਾਹੀਦਾ ਹੈ, ਬੰਦੇ ਦੇ ਮਨ ਨੂੰ ਸ਼ਾਂਤੀ ਹੋਣੀ ਚਾਹੀਦੀ ਹੈ। ਜੇ ਮਨ ਸਾਫ਼ ਨਹੀਂ ਤਾਂ ਪਾਠ ਕਰਨ ਦਾ ਕੋਈ ਫਾਇਦਾ ਨਹੀਂ। ਜੇ ਮਨ ਦੂਸਰੇ ਦਾ ਬੁਰਾ ਚਾਹੁੰਦਾ ਹੈ ਤਾਂ ਪਾਠ ਕਰਨ ਦਾ ਕੋਈ ਲਾਭ ਨਹੀਂ ਹੈ। ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਲੋਕ ਠੋਕ ਵਜਾ ਕੇ ਕਰਦੇ ਹਨ, ਪਰ ਇਹ ਗੱਲ ਉਸੇ ਤਰ੍ਹਾਂ ਹੈ ਜਿਵੇਂ ਕਿਸੇ ਨੂੰ ਆਪਾਂ ਕਹੀਏ ਕਿ ਪਹਿਲਾਂ ਆਪਣੇ ਕੱਪੜਿਆਂ ਵਿੱਚੋਂ ਮੈਲ ਨੂੰ ਉਤਾਰ ਕੇ ਲਿਆ, ਫਿਰ ਇਸ ਨੂੰ ਪਾਣੀ ਤੇ ਸਾਬਣ ਨਾਲ ਧੋਵਾਂਗੇ। ਜਿਵੇਂ ਕਹਿੰਦੇ ਹਨ ਕਿ common sense is not common. ਆਪਣੇ ਮਨ ਨੂੰ ਤਾਂ ਬੜੇ ਬੜੇ ਰਿਸ਼ੀ ਮੁਨੀ ਵੀ ਸਾਫ਼ ਨਹੀਂ ਕਰ ਸਕੇ। ਆਪਣੇ ਮਨ ਨੂੰ ਤਾਂ ਬੜੇ ਬੜੇ ਰਿਸ਼ੀ ਮੁਨੀ ਵੀ ਕੰਟਰੋਲ ਨਹੀਂ ਕਰ ਸਕੇ। ਮਨ ਨੂੰ ਸਾਫ਼ ਕਰਨ ਲਈ, ਕੰਟਰੋਲ ਕਰਨ ਲਈ ਗੁਰੂ ਸਾਹਿਬਾਂ ਨੇ ਸਾਰੀ ਬਾਣੀ ਉਚਾਰਨ ਕੀਤੀ ਹੈ। ਤਨ ਨੂੰ ਸਾਫ਼ ਕਰਨ ਲਈ ਤਾਂ ਬਾਣੀ ਵਿੱਚ ਕੁਝ ਖਾਸ ਨਹੀਂ ਲਿਖਿਆ। ਬਾਣੀ ਪੜ੍ਹਨ ਨਾਲ, ਨਾਮ ਜਪਣ ਨਾਲ ਹੀ ਮਨ ਸਾਫ਼ ਹੁੰਦਾ ਹੈ। ਨਾਮ ਜਪੇ ਤੋਂ ਬਿਨਾਂ ਇਹ ਮਨ ਸਾਫ਼ ਨਹੀਂ ਹੋ ਸਕਦਾ। ਮਨ ਮੈਲਾ ਕੱਪੜਾ ਹੈ, ਨਾਮ ਸਾਬਣ ਹੈ। ਸਾਬਣ ਨਾਲ ਹੀ ਮੈਲ ਉਤਰਦੀ ਹੈ। ਜੇ ਸੇਠ ਪਹਿਲਾਂ ਵਰਗਾ ਹੁੰਦਾ ਤਾਂ ਉਸਨੇ ਬੇੜੇ ਵਿੱਚ ਹੀ ਸਾਧੂਆਂ ਦੇ ਨਾਲ ਲੜ ਪੈਣਾ ਸੀ, ਕਿਉਂਕਿ ਸੇਠ ਦੇ ਮਨ ਨੂੰ ਬਿਲਕੁਲ ਵੀ ਸ਼ਾਂਤੀ ਨਹੀਂ ਸੀ। ਇੰਨੀ ਜਰਨ ਸ਼ਕਤੀ ਸੇਠ ਦੇ ਵਿੱਚ ਰਾਮ ਦਾ ਨਾਮ ਜਪਣ ਨਾਲ ਹੀ ਆਈ ਸੀ। ਇਸ ਲਈ ਨਾਮ ਜਪਦੇ ਰਹੋ, ਮਨ ਆਪਣੇ ਆਪ ਹੀ ਨਾਮ ਜਪਣ ਨਾਲ ਬਦਲ ਜਾਂਦਾ ਹੈ। ਇਹ ਨਾ ਸੋਚੋ ਪਹਿਲਾਂ ਮਨ ਸਾਫ਼ ਹੋਣਾ ਚਾਹੀਦਾ ਹੈ, ਫੇਰ ਨਾਮ ਜਪਾਂਗੇ। ਪਹਿਲਾਂ ਨਾਮ ਜਪੋ, ਬਾਣੀ ਪੜ੍ਹੋ, ਫੇਰ ਮਨ ਸਾਫ਼ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।